ਕਣਕਵਾਲ। ਹਾਂਜੀ ਬਾਈ ਜੀ, ਮੈਂ Rimpa Kanakwal ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਵੀਡੀਓ ਦੇਖ ਰਹੇ ਸਾਰੇ ਸੱਜਣਾ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਆਹ ਇੱਕ ਹੋਰ ਵੀਡੀਓ ਤੁਹਾਨੂੰ ਗੱਭਣ ਮੱਝ ਦੀ ਦਿਖਾ ਰਿਹਾ। ਇਹ ਗੱਭਣ ਮੱਝ ਹੈ, ਇੱਕ ਦੋ ਦਿਨਾਂ ਤੱਕ ਇਹ ਮੱਝ ਸੂਣ ਵਾਲੀ ਹੈ। ਮੱਝ ਇਹ ਵੀ ਪਿੰਡ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹੀ ਹੈ। ਤੇ ਸਿੰਗ ਮਾੜਾ ਜਿਹਾ ਖੁੱਲ੍ਹਾ ਹੈ ਮੱਝ ਦਾ ਤੇ ਥੱਲੋਂ ਅਡਰ ਦੀ ਬਹੁਤ ਖੁੱਲ੍ਹੀ ਹੈ। ਆਹ ਦੇਖ ਲਓ, ਗੈਪ ਦੇਖ ਲਓ ਥਣਾਂ ਦਾ ਤੇ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਬਹੁਤ ਹੀ ਟੌਪ ਕੁਆਲਿਟੀ ਜਿਹਨੂੰ ਕਹਿੰਦੇ ਹੁੰਦੇ ਨੇ, ਉਹ ਮੱਝ ਹੈ। 15-16 ਸੇਰ ਮੱਝ ਨੇ ਦੁੱਧ ਦੇਣਾ। ਇਹਦਾ ਲਗਭਗ ਮੁੱਲ 1,15,000 ਦੇ ਲਗਭਗ ਇਹ ਮੱਝ ਦੇ ਸਕਦੇ ਹਾਂ। ਤੇ ਮੱਝ ਦੀ ਫੇਸ ਦੀ ਕੁਆਲਿਟੀ ਦੇਖੋ, ਸਿੰਗ ਥੋੜ੍ਹਾ ਜਿਹਾ, ਥੋੜ੍ਹਾ ਹੀ ਖੁੱਲ੍ਹਾ, ਜ਼ਿਆਦਾ ਤਾਂ ਨਹੀਂ ਹੈਗਾ, ਪਰ ਥੱਲੋਂ ਮੱਝ ਨਹੀਂ ਬਿਲਕੁਲ ਵੀ ਹੱਥ ਧਰਾ ਨਹੀਂ ਹੈਗੀ। ਤੇ ਵੀਰ ਜੀ, ਆਹ ਦੇਖ ਲਓ ਅਡਰ ਦੀ ਕੁਆਲਿਟੀ, ਤੁਸੀਂ ਆਪ ਖੁਦ ਦੇਖ ਲਓ, ਹਜੇ ਕੱਚੀ ਹੈ 2-4 ਦਿਨਾਂ ਦੀ। ਆਹ ਦੇਖੋ, ਮੁੱਠੀ ਵਾਲਾ ਥਣ ਲੱਗਿਆ ਵਧੀਆ। ਤੇ ਮੱਝ ਦਾ ਕੱਦ ਕਾਠ ਵੀ ਵਧੀਆ ਕੱਦ ਹੈ, ਵਜਨ ਵੀ ਬਹੁਤ ਹੈ ਮੱਝ ਦੇ ਵਿੱਚ ਤੇ ਦਰਮਿਆਨੇ ਕੱਦ ਦੀ ਮੱਝ ਹੈ। ਤੇ ਵੀਰ ਜੀ, ਇਹ ਵਿਕਾਊ ਹੈ, 1,15,000 ਦੀ ਦੇ ਦਾਂਗੇ ਇਹ ਮੱਝ ਤੁਹਾਨੂੰ। ਜਿਸ ਵੀ ਵੀਰ ਨੇ ਇਹ ਮੱਝ ਲੈਣੀ ਹੋਵੇ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਰ ਜੀ, ਮੱਝ ਫੇਰ ਦੁਬਾਰਾ ਇੱਕ ਵਾਰੀ ਦੱਸ ਦਿੰਦੇ ਤੁਹਾਨੂੰ, ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹੀ ਹੈ ਇਹ। ਵੀਰ ਜੀ, ਅਡਰ ਦੀ ਕੁਆਲਿਟੀ, ਥਣਾਂ ਦਾ ਗੈਪ ਤੇ ਬਾਕੀ ਪਿੱਠ ਪੁੜਾ ਬਹੁਤ ਹੀ ਚੰਗੇ ਰਵੇ ਦੀ ਤੇ ਬਹੁਤ ਹੀ ਵਜਨਦਾਰ ਮੱਝ। ਜੇ ਤੁਸੀਂ ਲੈਣੀ ਹੈ ਤਾਂ ਤੁਸੀਂ ਸਾਡੇ ਨਾਲ, ਤੁਸੀਂ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਤੇ ਵੀਰ ਜੀ, ਫੇਸ ਦੀ ਕੁਆਲਿਟੀ ਦੇਖ ਲਓ ਮੱਝ ਦੀ, ਬਹੁਤ ਹੀ ਸੀਲ ਸਾਊ ਮੱਝ ਹੈ ਤੇ ਹਜੇ ਕੱਚੀ ਹੈ 4-5 ਦਿਨਾਂ ਦੀ। ਉਦੋਂ ਨੂੰ ਤਾਂ ਇਸ ਦਾ ਜਿਹੜਾ ਅਡਰ ਹੈ ਹੋਰ ਵੀ ਬਿਹਤਰੀਨ ਹੋ ਜਾਣਾ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਯਾਰਾਂ ਬੇਲੀਆਂ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰਿਓ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਬਾਈ ਜੀ।